ਤੁਸੀਂ ਦੇਖ ਰਹੇ ਹੋ ਚੈਨਲ ਦਾ RN news. ਅਸੀਂ ਅੱਜ ਪਹੁੰਚੇ ਹਾਂ ਜੀ ਬਟਾਲਾ, ਇੱਕ ਅਜਿਹੇ ਲੰਗਰ 'ਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਿਵੇਕਲਾ ਇੱਕ ਉਪਰਾਲਾ, ਜਿਵੇਂ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਜਿਹੜੀਆਂ ਨੇ ਬਟਾਲਾ ਦੇ ਅੰਦਰ ਮੁਕੰਮਲ ਹੋ ਚੁੱਕੀਆਂ ਨੇ ਔਰ ਕੱਲ੍ਹ ਰੋਜ਼ ਤੋਂ ਜਗ੍ਹਾ ਜਗ੍ਹਾ ਲੰਗਰ ਸ਼ੁਰੂ ਹੋਏ ਨੇ, ਲੰਗਰ ਭੰਡਾਰੇ ਚੱਲ ਰਹੇ ਨੇ ਔਰ ਵੱਡੇ ਪੱਧਰ ਦੇ ਬਟਾਲਾ ਦੇ ਵਿੱਚ ਗੁਰੂ ਨਾਨਕ ਦੇਵ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਨੂੰ ਲੈ ਕੇ ਵੱਡੀਆਂ ਤਿਆਰੀਆਂ ਚੱਲ ਰਹੀਆਂ। ਅਸੀਂ ਪਹੁੰਚੇ ਹਾਂ ਜੀ ਇੱਕ ਅਜਿਹੇ ਲੰਗਰ ਦੇ ਵਿੱਚ ਜਿੱਥੇ ਆਧੁਨਿਕ ਤਰੀਕੇ ਦੇ ਨਾਲ ਲੰਗਰ ਦੀ ਤਿਆਰੀ ਕੀਤੀ ਜਾ ਰਹੀ ਹੈ। ਆਓ ਗੱਲਬਾਤ ਕਰਕੇ ਪ੍ਰਬੰਧਕਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਉਪਰਾਲਾ ਉਹਨਾਂ ਨੇ ਕਦੋਂ ਸ਼ੁਰੂ ਕੀਤਾ ਤੇ ਇੱਥੋਂ ਤੱਕ ਕਿਵੇਂ ਪਹੁੰਚੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਨਿਰਮਲ ਕੌਰ, ਲੋਹ ਚੱਪਾ ਦੇ ਰਹਿਣ ਵਾਲੇ ਹਾਂ।
ਤੇ ਤੁਹਾਡੀ ਸੁਸਾਇਟੀ ਦਾ ਨਾਂ ਕੀ ਹੈ ਜਿਹੜੀ ਇਹ ਲੰਗਰ ਲਗਾਉਂਦੀ ਹੈ? ਤੇ
ਗੁਰਦਾਸਪੁਰ ਟਰਾਂਸਪੋਰਟ ਡਬਈ ਵਾਲੇ।
ਤੁਸੀਂ ਕਦੋਂ ਤੋਂ ਲੰਗਰ ਲਗਾ ਰਹੇ ਹੋ ਤੇ ਪਹਿਲੋਂ ਲੰਗਰ ਕਿਵੇਂ ਲਗਾਉਂਦੇ ਸੀ ਤੇ ਅੱਜ ਅਸੀਂ ਵੇਖਿਆ ਹੈ ਕਿ ਇੱਕ ਨਿਵੇਕਲੇ ਤਰੀਕੇ ਨਾਲ ਤੁਸੀਂ ਲੰਗਰ ਲਗਾਇਆ ਆ, ਇਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ।
2002 ਚ ਲਾਇਆ ਸੀ। ਪਹਿਲਾਂ ਸਿੰਪਲ ਲੱਗਦਾ ਸੀ, ਮੁੜ ਕੇ ਹੌਲੀ ਹੌਲੀ ਮਹਾਰਾਜ ਨੇ ਵਾਧਾ ਕੀਤਾ ਤੇ ਮੁੜ ਕੇ ਇੱਥੇ ਤੱਕ ਅਸੀਂ ਪਹੁੰਚ ਗਏ। ਹੁਣ ਦੂਸਰੀ ਲੋਹ ਲਿਆਂਦੀ ਫੁਲਕਿਆਂ ਵਾਲੀ।
ਪਹਿਲੋਂ ਹੱਥ ਨਾਲ ਲੰਗਰ ਬਣਦਾ ਸੀ, ਬੀਬੀਆਂ ਬਣਾਉਂਦੀਆਂ ਸੀ ਹੱਥਾਂ ਨਾਲ।
ਹਾਂਜੀ ਹਾਂਜੀ ਹਾਂ, ਲੋਹਾਂ ਵਾਲੀਆਂ ਹੱਥ ਵਾਲੇ। ਹਾਂਜੀ
ਹੁਣ ਇਹ ਤੁਸੀਂ ਮਸ਼ੀਨਾਂ ਦੇ ਨਾਲ ਲੰਗਰ ਤਿਆਰ ਕਰ ਰਹੇ ਹੋ ਆਧੁਨਿਕ ਤਰੀਕੇ ਦੇ ਨਾਲ।
ਹਾਂਜੀ, ਅੱਜ ਪਹਿਲੀ ਵਾਰ ਮਸ਼ੀਨ ਆਰਡਰ ਕੀਤੀ ਸੀ।
ਇਹ ਉਪਰਾਲਾ ਤੁਸੀਂ ਕਿੱਦਾਂ, ਕਿਹਨਾਂ ਦੇ ਸਹਿਯੋਗ ਨਾਲ ਸ਼ੁਰੂ ਕੀਤਾ ਤੇ ਕਿਵੇਂ ਤੁਹਾਡੇ ਮਾਈਂਡ 'ਚ ਆਇਆ ਕਿ ਆਪਾਂ ਕਿਵੇਂ ਕਰੀਏ?
ਹਾਂਜੀ, ਇਹ ਮਹਾਰਾਜ ਦੀ ਕਿਰਪਾ ਵੱਲੋਂ ਹੋਇਆ ਵਾ। ਇਹ ਤੇ ਪਹਿਲਾਂ ਹੀ ਹੱਥ ਨਾਲ ਪਕਾਉਂਦੇ ਹੁੰਦੇ ਸੀ ਤੇ ਮੁੜ ਕੇ ਹੌਲੀ ਹੌਲੀ ਮਹਾਰਾਜ ਨੇ ਕਿਰਪਾ ਕੀਤੀ ਤੇ ਮਸ਼ੀਨ ਲੈ ਆਂਤੀ ਤੇ ਮਸ਼ੀਨ ਅੱਜ ਪਹਿਲੀ ਵਾਰ ਲਿਆਂਦੀ ਤਾਂ ਅਸੀਂ ਚਾਲੂ ਕੀਤੀ ਕੱਲ੍ਹ ਦੀ ਅਸੀਂ ਲਿਆ ਕੇ।
ਸੋ ਇਹ ਸਨ ਜੀ ਸਾਡੇ ਨਾਲ ਪ੍ਰਬੰਧਕਾਂ। ਆਓ ਇੱਕ ਹੋਰ ਸ਼ਰਧਾਲੂ ਸਾਡੇ ਨਾਲ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਪਰਮਿੰਦਰ ਸਿੰਘ ਆ, ਆਪਾਂ ਨਵਰੂਪ ਨਗਰ ਵਾਸੀ ਹਾਂ ਇੱਥੇ ਦੇ।
ਤੇ ਸਰ, ਤੁਸੀਂ ਇਹ ਜਿਹੜਾ ਲੰਗਰ ਲਗਾਇਆ ਆਧੁਨਿਕ ਤਰੀਕੇ ਦੇ ਨਾਲ, ਇਹ ਤੁਸੀਂ ਕਿੱਦਣ ਤੋਂ ਸਟਾਰਟ ਕੀਤਾ ਹੈ?
ਆਪਾਂ 7 ਤਰੀਕ ਤੋਂ ਲੰਗਰ ਸਟਾਰਟ ਕੀਤਾ ਇੱਥੇ ਅਤੇ 4 ਦਿਨ ਲੰਗਰ ਚੱਲੂਗਾ ਇੱਥੇ ਹੁਣ। 10 ਤਰੀਕ ਤੱਕ ਲੰਗਰ ਚੱਲਦਾ ਹੀ ਰਹੂਗਾ ਲਗਾਤਾਰ ਹੀ ਅਤੇ ਦੋ ਟਾਈਮ ਆਪਾਂ ਲੰਗਰ ਲਾਉਂਦੇ ਹਾਂ, ਆਪਾਂ ਦੁਪਹਿਰ ਨੂੰ ਅਤੇ ਰਾਤ ਨੂੰ ਲੰਗਰ ਚੱਲਦਾ ਹੈ।
ਚਾਹ ਪਕੌੜੇ ਜਲੇਬੀ ਸਭ ਕੁਝ।
ਕੀ ਕਹਿਣਾ ਚਾਹੋਗੇ ਤੁਸੀਂ, ਇਹ ਇੱਕ ਆਧੁਨਿਕ ਤਰੀਕੇ ਨਾਲ ਲੰਗਰ ਤਿਆਰ ਕਰ ਰਹੇ ਹੋ, ਇੱਕ ਨਵਾਂ ਉਪਰਾਲਾ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਜੀ।
ਇਹ ਕਿੱਥੋਂ ਸਫ਼ਰ ਸ਼ੁਰੂ ਹੋ ਕੇ ਕਿੱਥੋਂ ਤੱਕ?
ਇਹ ਸਾਨੂੰ ਇਸ ਚੀਜ਼ ਦਾ 14-15 ਸਾਲ ਹੋ ਗਏ, ਆਪਾਂ ਛੋਟੇ ਛੋਟੇ ਹੁੰਦੇ ਸੀ ਇੱਥੇ ਤੇ ਉਦੋਂ ਤੋਂ ਘਰਦਿਆਂ ਨੇ ਮਤਲਬ ਕਿ ਲੰਗਰ ਇੱਥੇ ਲਾਇਆ ਵਾ ਅਤੇ ਆਪਾਂ ਵੀ ਵਿੱਚ ਸੇਵਾ ਸੂਵਾ ਕਰਦੇ ਹਾਂ ਹੁਣ। ਅਤੇ ਥੋੜ੍ਹਾ ਟਾਈਮ ਹੋਇਆ ਆਪਾਂ ਔਡਰ ਕੀਤੀ ਸੀ ਮਸ਼ੀਨ ਲੰਗਰ ਵਾਲੀ ਅਤੇ ਪਹਿਲਾਂ ਆਪਾਂ ਲੋਹਾਂ 'ਤੇ ਪਕਾਉਂਦੇ ਰਹੇ ਹਾਂ ਕਾਫੀ ਟਾਈਮ, ਉਦੋਂ ਪਸੀਨਾ ਪਸੂਨਾ, ਤੁਹਾਨੂੰ ਪਤਾ ਗਰਮੀ ਬਹੁਤ ਪੈ ਰਹੀ ਹੈ ਅਤੇ ਇਹਨਾਂ ਥੋੜ੍ਹੀ ਐਵਰੇਜ ਥੋੜ੍ਹੀ ਜ਼ਿਆਦਾ ਆ ਇਸ ਦੀ, ਮਤਲਬ ਕਿ ਲੋਹਾਂ ਤੋਂ ਕਾਫੀ ਜ਼ਿਆਦਾ ਵੱਧ ਬਣਾ ਦਿੰਦੀ ਹੈ ਰੋਟੀਆਂ ਅਤੇ ਥੋੜ੍ਹਾ ਸੌਖ ਹੋ ਜਾਂਦਾ ਵਾ ਜਨਾਨੀਆਂ ਨੂੰ।
ਵੇਖਣ ਨੂੰ ਮਿਲਿਆ ਕਿ ਫੁਲਕੇ ਤਾਂ ਮਸ਼ੀਨ ਬਣਾਉਣ ਵਾਲੀ ਹੈ, ਨਾਲ ਆਟਾ ਗੁੰਨਣ ਵਾਲੀ ਵੀ ਮਸ਼ੀਨ ਆ, ਨਾਲ ਇੱਕ ਮੈਂ ਚੀਜ਼ ਵੇਖੀ ਹੈ ਕਿ ਤੁਸੀਂ ਜਿਹੜੀ ਉਹ ਕਹਿੰਦੇ ਆ ਕਿ ਸ਼ਰਦਾਈ ਤਿਆਰ ਕਰਦੇ ਆ, ਉਹ ਵੀ ਤੁਸੀਂ ਮਸ਼ੀਨ ਨਾਲ ਹੀ ਤਿਆਰ ਕੀਤੀ ਆ।
ਜੀ ਹਾਂਜੀ ਹਾਂਜੀ। ਜੀ ਹਾਂਜੀ।
ਬਹੁਤ ਵਧੀਆ ਉਪਰਾਲਾ।
ਜੀ, ਬਹੁਤ ਵਧੀਆ।
ਬਾਬੇ ਦੇ ਵਿਆਹ ਤੇ ਜਿਹੜੀਆਂ ਦੂਰੋਂ ਨੇੜਿਓਂ ਸੰਗਤਾਂ ਆ ਰਹੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਆਪਾਂ ਉਹਨਾਂ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਆਓ ਜ਼ਰੂਰ ਇੱਥੇ ਦੇਖੋ ਕੀ ਇਤਿਹਾਸਿਕ ਜਗ੍ਹਾ ਵਾ ਅਤੇ ਕੀ ਤੁਹਾਨੂੰ ਇੱਥੇ ਗੁਰੂ ਨਾਨਕ ਦੇਵ ਜੀ ਦੀ ਇੱਥੇ ਬਰਾਤ ਆਈ ਇੱਥੇ।
ਔਰ ਇੱਥੇ ਵੇਖਣ ਨੂੰ ਮਿਲੀ ਹੈ ਕਿ ਜਿਵੇਂ ਸਾਡੇ ਪੰਜਾਬ ਨੂੰ ਕਿਹਾ ਜਾ ਰਿਹਾ ਹੈ ਕਿ ਪੰਜਾਬ ਨਸ਼ਿਆਂ ਦੇ ਵਿੱਚ ਗਲਾਂਤ ਹੁੰਦਾ ਜਾ ਰਿਹਾ ਹੈ, ਜਵਾਨੀ ਰੁਲਦੀ ਜਾ ਰਹੀ ਆ, ਪਰ ਆਮ ਕਰਕੇ ਪੰਜਾਬ ਦੇ ਵਿੱਚ ਅੱਜ ਬਾਬਾ ਜੀ ਦੇ ਵਿਆਹ ਤੇ ਤਕਰੀਬਨ ਹੀ ਅਸੀਂ ਵੇਖ ਰਹੇ ਹਾਂ ਕਿ ਸਿੱਖੀ ਸਰੂਪ ਦੇ ਵਿੱਚ ਬੱਚੇ ਖੜ੍ਹੇ ਨੇ, ਸਰਦਾਰੀ 'ਚ ਖੜ੍ਹੇ ਨੇ। ਮੈਂ ਇੱਕ ਕੁਐਸਚਨ ਇਹਨਾਂ ਨੂੰ ਪਰਸਨਲੀ ਕਰਾਂਗੀ ਕਿ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨਸ਼ਿਆਂ ਦੇ ਵਿੱਚ ਜਾ ਰਹੇ ਨੇ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਆਪਣੇ ਘਰ ਪਰਿਵਾਰ ਵੱਲ ਵੇਖੋ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖ ਪੰਥ ਲਈ ਆਪਣੇ ਸਾਰਾ ਪਰਿਵਾਰ ਵਾਰਤਾ ਅਤੇ ਆਪਾਂ ਨੂੰ ਇਹ ਦੇਣ ਉਹਨਾਂ ਦੀ ਭੁੱਲਣੀ ਨਹੀਂ ਚਾਹੀਦੀ ਅਤੇ ਆਪਾਂ ਨੂੰ ਆਪਣੇ ਮਹਾਰਾਜ ਨੂੰ ਯਾਦ ਰੱਖ ਕੇ ਆਪਣੇ ਸਿੱਖ ਪੰਥ ਦੇ ਨਾਲ ਜੁੜਨਾ ਚਾਹੀਦਾ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਸੋ ਇਹ ਸਨ ਜੀ ਸਾਡੇ ਲੰਗਰ ਦੇ ਪ੍ਰਬੰਧਕ ਜਿਨ੍ਹਾਂ ਨਾਲ ਅਸੀਂ ਗੱਲ ਕੀਤੀ। ਇਹਨਾਂ ਨੇ ਇੱਕ ਵੱਖਰਾ ਉਪਰਾਲਾ ਕੀਤਾ ਆ ਔਰ ਇਹ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਬਾਬੇ ਦੇ ਵਿਆਹ ਤੱਕ ਜਗ੍ਹਾ ਜਗ੍ਹਾ ਇਹ ਮਸ਼ੀਨਾਂ ਸਾਨੂੰ ਵੇਖਣ ਨੂੰ ਮਿਲਣ ਤੇ ਇਸੇ ਤਰ੍ਹਾਂ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਤੇ ਰੌਣਕਾਂ ਲੱਗਦੀਆਂ ਰਹਿਣ ਅਤੇ ਦੂਰੋਂ ਨੇੜਿਓਂ ਸੰਗਤਾਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਰਹਿਣ। ਦੇਖਦੇ ਰਹੋ ਚੈਨਲ ਦਾ RN news.